ਜੈ ਹਿੰਦ ਮੈਂ ਤੁਹਾਡਾ ਆਪਣਾ ਸ਼ੁਭਾਸ਼ਪਤਿੰਜਰ ਸਿਟੀ ਦੇ ਹਿਸ਼ਾਰਪੁਰ ਆਪ ਸਭ ਪੰਜਾਬ ਵਾਸੀਆਂ ਨੂੰ ਤੇ ਹਿਸ਼ਾਰਪੁਰ ਵਾਸੀਆਂ ਨੂੰ ਬੜੇ ਅਤਪ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਸਭ ਨੂੰ ਪਤਾ ਹੈ ਕਿ 25 ਤਰੀਕ ਤੋਂ ਮਾਤਾ ਜੀ ਦੇ ਜਿਹੜੇ ਨਾਰਾਤੀ ਆ ਇਹ ਸ਼ੁਰੂ ਹੋ ਰਿਹਾ ਜਿਸ ਦੇ ਵਿੱਚ ਵਿਦੇਸ਼ਾਂ ਤੋਂ ਪੰਜਾਬ ਦੇ ਵਿੱਚੋਂ ਤੇ ਹਿਸ਼ਾਰਪੁਰ ਦੇ ਵਿੱਚੋਂ ਜਿਹੜੀ ਸਾਰੀ ਸੰਗਤ ਜਿਹੜੀ ਆ ਉਹ ਆ ਕੇ ਮਾਤਾ ਜੀ ਦੇ ਜਾ ਕੇ ਨਤਮਸਤਕ ਮੰਦਿਰ ਦੇ ਆਪਣੀ ਜਿਹੜੀ ਮਾਤਾ ਜੀ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰਦੇ ਆ ਉਹਦੇ ਵਾਸਤੇ ਸਭ ਨੂੰ ਬੇਨਤੀ ਹੈ ਕਿ ਤੁਹਾਡੇ ਆਉਣ ਤੇ ਜਾਣ ਤੇ ਰਹਿਣ ਵਾਸਤੇ ਜਿਹੜੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਪੰਜਾਬ ਪ੍ਰਸ਼ਾਸਨ ਦੀ ਪੰਜਾਬ ਪੁਲਿਸ ਵੱਲੋਂ ਬਹੁਤ ਕਿਹੜੇ ਪ੍ਰਬੰਧ ਹੈ ਉਹ ਕੀਤੇ ਗਏ ਆ ਇਹਦੇ ਨਾਲ ਨਾਲ ਆਪ ਸਭ ਨੂੰ ਪ੍ਰਸ਼ਾਸਨ ਵੱਲੋਂ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਤੁਸੀਂ ਆਉਂਦੇ ਸਮੇਂ ਜਦੋਂ ਮਾਤਾ ਜੀ ਦੇ ਦਰਸ਼ਨ ਕਰਨ ਆਉਣੇ ਆ ਕੋਈ ਵੀ ਜਤੀ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਬੈਠ ਕੇ ਨਾਵੇ ਆਪਣੀਆਂ ਦਸਾਂ ਕਰਾਓ ਪ੍ਰੋਪਰ ਸੀਟ ਦੇ ਉੱਪਰ ਬੈਠ ਕੇ ਆ ਰਾਮ ਨਾਲ आओ ਤੇ ਜਾਓ ਕਿਉਂਕਿ ਭਾਰ ਢੋਣ ਵਾਲੀ ਜਿਹੜੀ ਗੱਡੀ ਹੈ ਉਹਦੇ ਉੱਪਰ ਬੈਠ ਕੇ ਕੋਈ ਵੀ ਵਿਅਕਤੀ ਜਿਹੜਾ ਸਫਰ ਨਹੀਂ ਕਰ ਸਕਦਾ ਇਹਦੇ ਨਾਲ ਹੀ ਬੇਨਤੀ ਹੈ ਕਿ ਤਿੰਨ ਤਿੰਨ ਚਾਰ ਚਾਰ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆ ਇਹ ਨਾ ਮੇਲੇ ਵਿੱਚ ਘੁੰਮਣ ਤੇ ਨਾਲ ਹੀ ਹੁੱਲੜ ਬਾਜੀ ਬਿਲਕੁਲ ਨਾ ਕਰਨ ਤੇ ਹੋਰ ਅਦਬਸਤ ਬੜੇ ਅਦੁੱਕਿਸਤ ਕਾਰਨ ਨਾਲ ਸਾਰੇ ਸੰਤ ਨੂੰ ਬੇਤੀ ਕਿ ਆਪਣਾ ਕੀਮਤੀ ਸਮਾਨ ਜਿਸ ਤਰ੍ਹਾਂ ਕੋਈ 골ਡ ਜਾਂ ਕੋਈ ਪੈਸੇ ਜਾਂ ਮੋਬਾਈਲ ਇਹੋ ਜਿਹਾ ਮਤਲਬ ਕੋਸ਼ਿਸ਼ ਕਰੋ ਕਿ ਕੀਮਤੀ ਚੀਜ਼ ਨਾਲ ਨਾ ਲੈ ਕੇ ਆਦੀ ਜਾਵੇ ਅਗਰ ਤੁਸੀਂ ਇਸ ਚੀਜ਼ ਦੇ ਸ਼ਕੀਮ ਹੋ ਕਿ ਆਪਾਂ ਸੁਨਾ ਪਾ ਕੇ ਰੱਖਣਾ ਤਾਂ ਪਰੀਜ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਕਿਉਂਕਿ ਮੇਲੇ ਦੇ ਵਿੱਚ ਰਸ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ ਇਸ ਚੀਜ਼ ਦਾ ਧਿਆਨ ਜਿਹੜਾ ਇਹ ਤੁਸੀਂ ਆਪ ਰੱਖਣਾ ਬਾਕੀ ਜਿਹੜੇ ਨੀਰ ਨੇ ਲੰਗਰ ਲਾਏ ਆ ਮਾ ਸਭ ਨੂੰ ਬੇਨਤੀ ਹੈ ਲੰਗਰ ਤੇ ਦੁਕਾਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪਲੀਜ਼ ਸਾਡਾ ਜਿਹੜਾ ਰੋਡ ਆ ਉਹਨੂੰ ਛੱਡ ਕੇ ਫਿਰ ਆਪਣੀ ਜਿਹੜੇ ਲੰਗਰ ਹੈ ਤੇ ਜਿਹੜੀਆਂ ਦੁਕਾਨਾਂ ਆ ਉਹ ਲਾਈਆਂ ਜਾਣ ਕਿਸੇ ਵੀ ਤਰੀਕੇ ਨਾਲ ਜਿਹੜਾ ਰੋਡ ਆ ਉਹ ਨਾ ਮੱਲਿਆ ਜਾਵੇ ਤੇ ਸਭ ਤੋਂ ਧਰਾਨ ਕੋਈ ਵੀ ਸ਼ਰਧਾਲੂ ਜਿਹੜਾ ਆਪਣਾ ਵਹੀਕਲ ਜਿਹੜਾ ਰੋਡ ਦੇ ਉੱਪਰ ਰੋਂਗ ਪਾਰਕਿੰਗ ਨਾ ਕਰੇ ਇਹਦੇ ਕਰਕੇ ਜਿਹੜਾ ਬਹੁਤ ਜਾਮ ਲੱਗ ਜਾਂਦਾ ਅਗਰ ਜਾਮ ਲੱਗ ਵੀ ਜਾਂਦਾ ਕਿਉਂਕਿ ਇੱਥੇ ਜਾਮ ਲੱਗਣਾ ਸੁਭਾਵਿਕ ਹੁੰਦਾ ਕਿਉਂਕਿ ਮਾਤਾ ਜੀ ਦੀ ਜਿਹੜੇ ਸ਼ਰਧਾਲੂ ਹੈ ਕਰੋੜਾਂ ਵਿੱਚ ਉਹਨਾਂ ਦੀ ਗਿਣਤੀ ਹੈ ਤੇ ਬਹੁਤ ਲੋਕ ਬੜੀਆਂ ਆਪਣੀਆਂ ਭਾਵਨਾਵਾਂ ਲੈ ਕੇ ਇੱਥੇ ਪਹੁੰਚਦੇ ਆ ਇੱਥੇ ਜਾਮ ਲੱਗਣਾ ਸੁਭਾਵਿਕ ਹੈ ਅਗਰ ਬਾਈ ਦੀ ਵੇ ਜਾਮ ਲੱਗ ਵੀ ਜਾਂਦਾ ਤਾਂ ਤੁਸੀਂ ਉਹਦੇ ਵਿੱਚ ਪ੍ਰਸ਼ਾਸਨ ਨੂੰ ਪੁਲਿਸ ਨੂੰ ਕੋਆਪਰੇਟ ਕਰਨਾ ਆਪਣੀ ਗੱਡੀ ਆਪਣੀ ਬੱਸ ਆਪਣੀ ਵਹੀਕਲ ਦੇ ਉੱਪਰ ਬੈਠ ਕੇ ਮਾਤਾ ਜੀ ਦਾ ਗੁਣਗਾਨ ਕਰਨਾ ਜੈ ਮਾਤਾ ਦੀ ਜੈ ਮਾਤਾ ਦੇ ਜਕਾਰੇ ਜਿਹੜੇ ਆ ਉੱਚੀ ਉੱਚੀ ਆਵਾਜ਼ ਦੇ ਨਾਲ ਛੱਡੋ ਤਾਂ ਜੋ ਸਾਡਾ ਜਿਹੜਾ ਜਾਮ ਹੈ ਉਹ ਵੀ ਇੱਕ ਕੀਰਤਨ ਹੀ ਬਣ ਜਾਵੇ ਅਸੀਂ ਕੀ ਕਰਦੇ ਹਾਂ ਕਿ ਜਾਮ ਦੇ ਵਿੱਚੋਂ ਆਪਣੇ ਆਪ ਨੂੰ ਪਹਿਲਾ ਕਰਨ ਵਾਸਤੇ ਗੱਡੀਆਂ ਅੱਗੇ ਜਾ ਕੇ ਲਾਉਂਦੇ ਆ ਜਿਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਪਲੀਜ਼ ਇਸ ਕੰਮ ਵਾਸਤੇ ਪੁਲਿਸ ਨੂੰ ਜਿਹੜਾ ਕੋਆਪਰੇਟ ਉਹ ਕੀਤਾ ਜਾਵੇ ਤੇ ਬਾਕੀ ਅਸੀਂ ਹੁਸ਼ਿਆਰਪੁਰ ਪੁਲਿਸ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਮਾਤਾ ਦੀ ਵਿਚਾਰਨਾ ਵਿੱਚ ਬੇਨਤੀ ਕਰਦਾ ਕਿ ਤੁਸੀਂ ਆਪ ਜੀ ਆਕੇ ਜੋ ਆਪਣੀਆਂ ਸ਼ੁਭ ਕਾਮਨਾਵਾਂ ਜੋ ਆਪਣੀਆਂ ਆਸ਼ਾਵਾਂ ਲੈ ਕੇ ਆਇਓ ਮਾਤਾ ਜੀ ਉਹ ਆਪ ਜੀ ਦੀਆਂ ਪੂਰੀਆਂ ਕਰੇ ਪਲੀਜ਼ ਫਿਰ ਸਭ ਨੂੰ ਬੜੇ ਅਤੁੱਤੀ ਸਤਿਕਾਰ ਨਾਲ ਬੇਨਤੀ ਹੈ ਜੀ ਆਮ ਤੁਹਾਡਾ ਅਸੀਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਆਪਣੀਆਂ ਅੱਖਾਂ ਵਿਸ਼ਾ ਕੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ ਤੇ ਪਲੀਜ਼ ਤੁਸੀਂ ਆਓ ਆਪਣੀਆਂ ਖੁਸ਼ੀਆਂ ਮਾਣੋ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਪਲੀਜ਼ ਪਲੀਜ਼ ਤੇ ਪਬਲਿਕ ਦਾ ਸਾਥ ਦਿਓ ਥੈਂਕ ਯੂ